8 ਜੂਨ ਨੂੰ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਦੇਹਰਾਦੂਨ ਵਿਖੇ FIR forest research institute ਦੇ ਸੇਵਾਨਿਵਰਤ ਕਰਮਚਾਰੀਆਂ ਨੂੰ ਅਪ੍ਰੈਲ 2023 ਤੋਂ ਪੈਨਸ਼ਨ ਨਹੀਂ ਦਿੱਤੀ ਜਾ ਰਹੀ, ਜਿਸ ਕਾਰਨ FIR forest research institute ਦੇ ਕਰਮਚਾਰੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਰਬਖਸ਼ ਸਿੰਘ ਨੇ ਕਿਹਾ ਕਿ ਸਾਨੂੰ ਬਹੁਤ ਦੁੱਖ ਹੋ ਰਿਹਾ ਹੈ ਕਿ ਇਹ ਕਰਮਚਾਰੀ, ਜਿਨ੍ਹਾਂ ਦੇ ਵਿੱਚ ਗਰੁੱਪ A ਤੋਂ D ਸ਼ਾਮਿਲ ਹਨ ਅਤੇ ਹੋਰਾਂ ਨੂੰ ਵੀ ਅਪ੍ਰੈਲ 2023 ਤੋਂ ਪੈਨਸ਼ਨ ਨਹੀਂ ਮਿਲ ਰਹੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈ, ਜਿਸ ਦੇ ਕਾਰਨ ਸਮੂਹ ਕਰਮਚਾਰੀਆਂ ਦੇ ਵੱਲੋਂ ਹੋਰ ਵੀ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਕੇਵਲ ਪ੍ਰਸ਼ਾਸਨ ਦੇ ਵੱਲੋਂ ਸਮੇਂ ਸਿਰ ਬਜਟ ਦੋ ਮੰਗ Minister of Finance, Minister of Finance, Government of India ਪਾਸੋਂ ਨਹੀਂ ਮੰਗੀ ਗਈ ਅਤੇ FRI ਇੱਕ ਗਵਰਨਮੈਂਟ ਸੀ ਆਫ ਇੰਡੀਆ ਦੀ ਸੰਸਥਾਨ ਹੈ, ਜਿੱਥੇ ਇਹ ਸਮੂਹ ਕਰਮਚਾਰੀਆਂ ਨੇ 30 ਸਾਲ ਤੋਂ ਜ਼ਿਆਦਾ ਦੇ ਪੈਨਸ਼ਨੇਬਲ ਸਰਵਿਸ ਕਰਨ ਉਪਰੰਤ FRI ICFRE autonomous service ਦੇ ਵਿੱਚ ਚਲੇ ਗਏ ਸਨ, ਪਰ ਪਿਛਲੇ 20 ਸਾਲ ਤੋਂ ਜ਼ਿਆਦਾ ਸਾਲਾਂ ਤੋਂ ਪੈਨਸ਼ਨ ਮਿਲ ਰਹੀ ਸੀ, ਪਰ ਅਪ੍ਰੈਲ 2023 ਤੋਂ ਪੈਨਸ਼ਨ ਨਹੀਂ ਦਿੱਤੀ ਜਾ ਰਹੀ, ਜਿਸ ਦੇ ਕਾਰਨ ਸਮੂਹ ਕਰਮਚਾਰੀਆਂ ਦੇ ਵੱਲੋਂ ਹੋਰ ਵੀ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਕੇਵਲ ਪ੍ਰਸ਼ਾਸਨ ਦੇ ਵੱਲੋਂ ਸਮੇਂ ਸਿਰ ਬਜਟ ਦੋ ਮੰਗ Minister of Finance, Minister of Finance, Government of India ਪਾਸੋਂ ਨਹੀਂ ਮੰਗੀ ਗਈ ਅਤੇ FRI ਇੱਕ ਗਵਰਨਮੈਂਟ ਸੀ ਆਫ ਇੰਡੀਆ ਦੇ ਸੰਸਥਾਨ ਹੈ, ਜਿੱਥੇ ਇਹ ਸਮੂਹ ਕਰਮਚਾਰੀਆਂ ਨੇ 30 ਸਾਲ ਤੋਂ ਜ਼ਿਆਦਾ ਦੇ ਪੈਨਸ਼ਨੇਬਲ ਸਰਵਿਸ ਕਰਨ ਉਪਰੰਤ FIR ICFRE autonomous service ਵਿੱਚ ਚਲੇ ਗਏ ਸਨ ਅਤੇ ਪਿਛਲੇ 20 ਸਾਲ ਤੋਂ ਜ਼ਿਆਦਾ ਸਾਲਾਂ ਤੋਂ ਪੈਨਸ਼ਨ ਮਿਲ ਰਹੀ ਸੀ, ਪਰ ਅਪ੍ਰੈਲ 2023 ਤੋਂ ਪੈਨਸ਼ਨ ਨਹੀਂ ਦਿੱਤੀ ਜਾ ਰਹੀ, ਕਿਉਂਕਿ FIR ICFRE ਪਾਸੋਂ ਬਜਟ ਵਿੱਚ ਪੈਸਾ ਨਹੀਂ ਪਹੁੰਚਿਆ ਅਤੇ ਸਮੂਹ ਪੈਨਸ਼ਨਧਾਰੀ ਦੇ ਵੱਲੋਂ ਨਿਵੇਦਨ ਹੈ ਕਿ ਉਹਨਾਂ ਨੂੰ ਪੈਨਸ਼ਨ ਜਲਦ ਤੋਂ ਜਲਦ ਦਿੱਤੀ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਪੈਨਸ਼ਨ ਧਾਰਕਾਂ ਦੇ ਵਿੱਚ ਮੇਰਾ ਵੀ ਨਾਮ ਹੈ ਤੇ ਦਾਸ ਵੀ FIR ਤੇ ICFRE the permanent government of India the class A ਕਰਮਚਾਰੀ ਵਜੋਂ ਸੀ, ਜੋ 2000 ਦੇ ਵਿੱਚ ਰਿਟਾਇਰ ਹੋ ਗਿਆ ਸੀ ਅਤੇ ਉਦੋਂ ਤੋਂ ਬਰਾਬਰ ਪੈਨਸ਼ਨ ਮਿਲ ਰਹੀ ਸੀ।
ਹੈਲੋ, ਮੈਂ FRI ਤੋਂ ਹਰਬਖਸ਼ ਸਿੰਘ ਬੋਲ ਰਿਹਾ ਜੀ, ਦੇਹਰਾਦੂਨ ਤੋਂ। ਆਪ ਜੀ ਨੂੰ ਦੱਸਣਾ ਜ਼ਰੂਰੀ ਹੈ ਕਿ ਵਨ ਅਨੁਸੰਧਾਨ ਸੰਸਥਾਨ FRI ਦੇ ਕਰਮਚਾਰੀ ਤੇ ਅਫਸਰ ਜਿਨ੍ਹਾਂ ਦੀ ਪੈਨਸ਼ਨ ਬੰਦ ਕਰ ਦਿੱਤੀ ਗਈ ਹੈ, ਕਿਉਂਕਿ FRI ਕੋਲ ਬਜਟ ਨਹੀਂ ਪਹੁੰਚਾ। ਇਹ ਸਾਰੇ ਕਰਮਚਾਰੀ ਪਿਛਲੇ 24 ਸਾਲ ਤੋਂ ਪੈਨਸ਼ਨ ਲੈ ਰਹੇ ਨੇ, ਪਰ ਹੁਣ ਇੱਕਦਮ ਅਪ੍ਰੈਲ ਤੋਂ 2023 ਤੋਂ ਪੈਨਸ਼ਨ ਦਾ ਭੁਗਤਾਨ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ FRI ਕੋਲ ਪੈਸਾ ਨਹੀਂ ਸੀ, ਪੈਸਾ ਨਹੀਂ ਪਹੁੰਚਾ Ministry of Finance, Government of India ਤੋਂ। ਅਸੀਂ ਪੁਰਾਣੇ, ਮੈਂ ਵੀ ਉਹਨਾਂ ਵਿੱਚੋਂ ਇੱਕ ਹਾਂ। ਪੈਨਸ਼ਨ ਨਾ ਦੇਣ ਦਾ ਮਤਲਬ ਸਾਨੂੰ ਦੱਸਿਆ ਗਿਆ ਹੈ ਕਿ ਮਿਨਿਸਟਰੀ ਆਫ ਫਾਈਨੈਂਸ ਕੋਲੋਂ ਬਜਟ ਨਹੀਂ ਆਇਆ, ਜਿਸ ਦੀ ਮੰਗ FRI ਨੇ ਕਰਨੀ ਸੀ, ਨਹੀਂ ਕਰ ਸਕੇ ਜਾਂ ਕੀ ਹੋਇਆ, ਇਹ ਉਹ ਹੀ ਜਾਣਦੇ ਹਨ। ਇਸ ਵਾਸਤੇ ਅਸੀਂ ਬਹੁਤ ਸਾਰੇ ਵਿਗਿਆਪਨ ਵੀ, ਮੀਮੋ ਵੀ ਦੇ ਚੁੱਕੇ ਹਾਂ, ਪਰ ਜਿਨ੍ਹਾਂ ਦਾ ਕੋਈ ਜਵਾਬ ਖਾਸ ਨਹੀਂ ਆਇਆ ਹੈ। ਅਸੀਂ ਸਾਰੇ ਰਿਕੁਐਸਟ ਕਰਦੇ ਹਾਂ ਕਿ ਸਾਰੇ ਕਰਮਚਾਰੀਆਂ ਨੂੰ, ਜਿਹੜੇ ਕਿ ਗਰੁੱਪ A, B, C, D ਦੇ ਹਨ, ਇਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ, ਤਾਂ ਕਿ ਅਸੀਂ ਸਾਰੇ ਪੱਕੇ ਕਰਮਚਾਰੀ ਹਾਂ ਗੌਰਮੈਂਟ ਆਫ ਇੰਡੀਆ ਦੇ। ਕੋਈ ਐਸੇ ਨਹੀਂ ਹੈ ਕੋਈ ਅਸੀਂ ਕੱਲ੍ਹ ਪਰਸੋਂ ਲੱਗੇ ਹੀ ਤੇ ਪੈਨਸ਼ਨ ਮੰਗਦੇ ਹਾਂ। ਸਾਨੂੰ 23 ਸਾਲ ਤੋਂ ਪੈਨਸ਼ਨ ਮਿਲਦੀ ਰਹੀ, ਪਰ ਹੁਣ ਬੰਦ ਹੋ ਗਈ ਹੈ। ਕਿਰਪਾ ਕਰਕੇ ਇਹ ਪੈਨਸ਼ਨ ਜਲਦੀ ਦਿੱਤੀ ਜਾਵੇ। ਧੰਨਵਾਦ। ਹਰਬਖਸ਼ ਸਿੰਘ, ਦੇਹਰਾਦੂਨ।
ਤੇਜ਼ ਚੈਨਲ ਦੇ ਲਈ ਦੇਹਰਾਦੂਨ ਤੋਂ ਹਰਬਖਸ਼ ਸਿੰਘ ਦੀ ਰਿਪੋਰਟ।